ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਵੀਡੀਓ ਵਿੱਚ ਅਸੀਂ ਪੰਚ ਸ਼ਬਦੀ ਧਾਰਮਿਕ ਪ੍ਰੀਖਿਆ ਵਿੱਚੋਂ ਤੀਸਰੇ ਗਰੁੱਪ ਦਾ ਸਿਲੇਬਸ ਸਾਂਝਾ ਕਰਾਂਗੇ। ਠੀਕ ਆ ਜੀ। ਤੀਸਰੇ ਗਰੁੱਪ ਵਿੱਚ ਸਾਡੇ ਕੋਲ ਜਿਹੜਾ ਹੈਗਾ ਆ 11ਵੀਂ, 12ਵੀਂ ਅਤੇ ਇਸ ਤੋਂ ਉੱਪਰ ਸਾਰੀਆਂ ਕਲਾਸਾਂ, ਜਿਵੇਂ ਕਿ ਆਪਣਾ ਗ੍ਰੈਜੂਏਸ਼ਨ ਵਾਲੀ ਕਲਾਸਾਂ ਹੋ ਗਈਆਂ, ਪੋਸਟ ਗ੍ਰੈਜੂਏਸ਼ਨ ਵਾਲੀ ਕਲਾਸਾਂ ਹੋ ਗਈਆਂ, ਸਾਰੀਆਂ ਕਲਾਸਾਂ ਹੀ ਆਉਂਦੀਆਂ। ਠੀਕ ਆ ਜੀ। ਸਿਲੇਬਸ ਵਿੱਚ ਜਿਹੜਾ ਹੈਗਾ ਸਾਡੇ ਕੋਲ ਪਹਿਲੇ ਸਵਾਲ 'ਚ ਪੰਜ ਸ਼ਬਦ ਹੈਗੇ ਆ। ਪਹਿਲਾ ਸ਼ਬਦ ਭਗਤ ਰਵਿਦਾਸ ਜੀ ਦਾ ਆ, ਦੂਸਰਾ ਸ਼ਬਦ ਸ੍ਰੀ ਗੁਰੂ ਅਮਰਦਾਸ ਜੀ ਦੀ ਬਾਣੀ ਵਿੱਚੋਂ ਆ, ਤੀਸਰਾ ਸ਼ਬਦ ਸ੍ਰੀ ਗੁਰੂ ਨਾਨਕ ਦੇਵ ਜੀ ਦਾ, ਚੌਥਾ ਸ਼ਬਦ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਤੇ ਪੰਜਵਾਂ ਸ਼ਬਦ ਫਿਰ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਹੈਗਾ ਆ। ਇਹ ਸਾਰੇ ਸ਼ਬਦ ਵਿਦਿਆਰਥੀਆਂ ਨੇ ਜ਼ੁਬਾਨੀ ਯਾਦ ਕਰਨੇ ਆ, ਇਹਨਾਂ ਦੇ ਅਰਥ ਵੀ ਯਾਦ ਕਰਨੇ, ਪੇਪਰ ਵਿੱਚ ਪੁੱਛੇ ਜਾਣੇ ਇਹਨਾਂ ਵਿੱਚੋਂ ਹੀ ਸਵਾਲ। ਠੀਕ ਆ ਜੀ। ਉਸ ਤੋਂ ਬਾਅਦ ਦੂਸਰਾ ਸਵਾਲ ਹੈਗਾ ਖੱਟ ਰੁੱਤਾਂ। ਖੱਟ ਰੁੱਤਾਂ ਤੋਂ ਭਾਵ ਰੁੱਤਾਂ ਬਾਰੇ, ਬਰਸਾਤ, ਗਰਮੀ, ਸਰਦੀ, ਸਿਆਲ, ਠੀਕ ਆ, ਕੀ ਹੁੰਦੀਆਂ। ਤੀਸਰਾ ਸਵਾਲ ਹੈਗਾ ਵਿਚਾਰ। ਵਿਚਾਰ ਕਿਵੇਂ ਵਿਚਾਰ ਕੀਤਾ, ਵਿਚਾਰ ਦਾ ਸਿੱਟਾ ਕੀ ਨਿਕਲਿਆ। ਠੀਕ ਆ ਜੀ। ਚੌਥਾ ਸਵਾਲ ਹੈਗਾ 18 ਸਿੱਧੀਆਂ, ਇਹਨਾਂ ਦੇ ਨਾਮ ਹੈਗੇ 18 ਸਿੱਧੀਆਂ ਦੇ, 18 ਸਿੱਧੀਆਂ ਕੀ ਹੁੰਦੀਆਂ। ਠੀਕ ਆ ਜੀ। ਪੰਜਵਾਂ ਸਵਾਲ ਹੈਗਾ ਆ ਸੁਲਤਾਨ ਉਲ ਕੌਮ ਸਰਦਾਰ ਜੱਸਾ ਸਿੰਘ ਆਹਲੂਵਾਲੀਆ। ਇਹ ਜੱਸਾ ਸਿੰਘ ਆਹਲੂਵਾਲੀਆ ਜੀ ਦੀ ਸੰਪੂਰਨ ਜੀਵਨੀ ਹੈਗੀ ਆ। ਠੀਕ ਆ ਜੀ। ਛੇਵਾਂ ਸਵਾਲ ਹੈਗਾ ਆ ਮਾਤਾ ਖੀਵੀ ਜੀ, ਜਿਸ ਬਹੁਤ ਹੀ ਸ਼ਾਹ ਪਤਰਾਲੀ। ਮਾਤਾ ਖੀਵੀ ਜੀ ਬਾਰੇ ਸਭ ਕੁਝ ਹੈਗਾ, ਕਿਵੇਂ ਇਹਨਾਂ ਦਾ ਜਨਮ ਹੋਇਆ, ਵਿਆਹ ਹੋਇਆ, ਫਿਰ ਅੱਗੇ ਸਿੱਖ ਇਤਿਹਾਸ ਵਿੱਚ ਇਹਨਾਂ ਦੀ ਕੀ ਦੇਣ ਹੈਗੀ ਆ। ਤੇ ਅਖੀਰਲਾ ਸਵਾਲ ਹੈਗਾ ਆ, ਸੱਤਵਾਂ ਸਵਾਲ, ਖਾਲਸਾ ਪੰਥ ਦੀ ਜਿੰਦ ਜਾਨ ਚਾਰ ਸਾਹਿਬਜ਼ਾਦੇ। ਚਾਰ ਸਾਹਿਬਜ਼ਾਦੇ ਬਾਰੇ ਜਿਹੜਾ ਹੈਗਾ ਸਾਡਾ ਸੱਤਵਾਂ ਸਵਾਲ ਹੈਗਾ। ਪਿਆਰੇ ਵਿਦਿਆਰਥੀਓ, ਇਹ ਜਿਹੜਾ ਸਿਲੇਬਸ ਹੈਗਾ ਆ 11ਵੀਂ, 12ਵੀਂ ਅਤੇ ਇਸ ਤੋਂ ਉੱਪਰ ਸਾਰੇ ਕਲਾਸਾਂ ਵਾਸਤੇ ਹੈਗਾ। ਠੀਕ ਆ ਜੀ। ਦਿਓ ਅਸੀਸ, ਬੁਲਾਈਏ ਫਤਿਹ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।